ਜ਼ਿਲ੍ਹਾ Barnala ਦੇ ਥਾਣਿਆਂ ਵਿੱਚ ਚਿਰਾਂ ਤੋਂ ਕਬਾੜ ਦਾ ਰੂਪ ਧਾਰਨ ਕਰੀ ਬੈਠੇ ਵਾਹਨਾਂ ਨੂੰ ਲੈ ਕੇ SSP Mohd. Sarfaraz Alam ਵੱਲੋਂ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਉਹਨਾਂ ਦੱਸਿਆ ਕਿ ਜ਼ਿਲ੍ਹੇ ਦੇ ਥਾਣਿਆਂ ਵਿੱਚ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਈ ਲੋਕਾਂ ਦੇ ਵਾਹਨ ਜ਼ਬਤ ਕੀਤੇ ਗਏ ਨੇ, ਜਿਨ੍ਹਾਂ ਨੂੰ ਕਈ ਲੋਕ ਛੁਡਵਾਉਣ ਨਹੀਂ ਆ ਸਕੇ। ਇਸੇ ਦੇ ਚਲਦੇ ਥਾਣਿਆਂ ਵਿੱਚ ਵੱਡੀ ਗਿਣਤੀ ਵਿੱਚ ਵਾਹਨ ਮੌਜੂਦ ਹਨ ਅਤੇ ਕਬਾੜ ਦਾ ਰੂਪ ਧਾਰਨ ਕਰ ਰਹੇ ਨੇ। ਇਸੇ ਦੇ ਸਬੰਧ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਾਨੂੰਨ ਦੇ ਮੁਤਾਬਕ ਵਾਹਨਾਂ ਨੂੰ ਨਿਲਾਮ ਕਰਨ ਦਾ ਪ੍ਰੋਸੈਸ ਸ਼ੁਰੂ ਕਰੇਗੀ। ਕਮੇਟੀ ਆਪਣੇ ਕੰਮ ਵਿੱਚ ਜੁਟ ਗਈ ਹੈ ਤੇ ਜਲਦ ਹੀ ਉਹ ਆਪਣੇ ਕੰਮ ਨੂੰ ਸਿਰੇ ਚੜ੍ਹਾ ਲਵੇਗੀ। ਉਹਨਾਂ ਕਿਹਾ ਕਿ ਕਾਨੂੰਨ ਮੁਤਾਬਕ ਜੋ ਵੀ ਪ੍ਰੋਸੈਸ ਹੈ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਥਾਣਿਆਂ ਵਿੱਚ ਖੜ੍ਹੇ ਵਾਹਨਾਂ ਨੂੰ ਕਾਨੂੰਨ ਮੁਤਾਬਕ ਨਿਲਾਮ ਕੀਤਾ ਜਾਵੇਗਾ। SSP Sarfaraz Alam ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਗੱਲ ਕਰਾਂਗੇ ਜਿਹੜੇ ਥਾਣੇ ਵਿੱਚ ਵਾਹਨ ਖੜ੍ਹੇ ਨੇ, ਉਹਨਾਂ ਨੂੰ ਲੈ ਕੇ ਜੋ ਸੁਪਰੀਮ ਕੋਰਟ, ਹਾਈ ਕੋਰਟ ਦੇ ਆਦੇਸ਼ ਆਏ ਨੇ DGP ਸਾਹਿਬ ਨੂੰ, ਉਹਦੇ ਨਾਲ ਗੱਲ ਕਰਾਂਗੇ ਸਾਡੇ Barnala ਦੇ SSP Mohd. Sarfaraz Alam ਜੀ ਨਾਲ। ਸਰ, Dainik Savera ਦਾ ਆਪਕਾ ਸਵਾਗਤ ਹੈ।
Thank you, thank you Mahmood ਜੀ। ਜਿਹੜਾ ਇਹ ਵਾਹਨ ਥਾਣੇ ਦੇ ਵਿੱਚ ਖੜਾ ਹੁੰਦਾ ਹੈ, ਮਾਨਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਗਾਈਡਲਾਈਨਸ ਹੈ ਕਿ ਇਹਨੂੰ ਪ੍ਰਾਇੋਰਟੀ ਤੇ ਡਿਸਪੋਜ਼ ਆਫ ਕਰਨਾ ਹੁੰਦਾ ਹੈ। ਇਹਦੇ ਤਹਿਤ ਲਾਈਕ Barnala ਜ਼ਿਲ੍ਹਾ ਦੀ ਜੇ ਮੈਂ ਗੱਲ ਕਰਾਂ ਤਾਂ ਇੱਕ ਆਲਰੇਡੀ ਕਮੇਟੀ ਬਣੀ ਹੋਈ ਹੈ, SPD ਉਹਦੇ ਚੇਅਰਮੈਨ ਹੈ ਤੇ ਨਾਲ ਹੀ DSPD ਸਾਹਿਬ ਤੇ ਕੰਸਰਨ DSP ਇਹਦੇ ਵਿੱਚ ਮੈਂਬਰ ਹੁੰਦੇ ਹੈ। ਸਾਡੀ ਪ੍ਰਾਇੋਰਟੀ ਹੁੰਦੀ ਕਿ ਐਜ਼ ਪਰ ਲਾਅ, ਕਾਨੂੰਨ ਨੂੰ ਫੋਲੋ ਕਰਦੇ ਹੋਏ, ਐਜ਼ ਪਰ ਦੀ ਪ੍ਰੋਸੀਜਰ ਅਸੀਂ ਪ੍ਰਾਇੋਰਟੀ ਤੇ ਜਿਹੜੀ ਗੱਡੀ ਹੈ ਉਹਨਾਂ ਨੂੰ ਡਿਸਪੋਜ਼ ਆਫ ਕਰੇ ਤੇ ਐਕਚੁਅਲ ਜਿਹੜੇ ਮਾਲਿਕ ਉਹਨਾਂ ਨੂੰ ਸਪੁਰਦ ਕਰੀਏ।
जैसे थाने में देखा गया है जी, जिनके केस भी निपट गए, क्या सारा कुछ नहीं हुआ, फिर भी वे खड़े रहते हैं।
ਇਹਦੇ ਵਿੱਚ ਪ੍ਰੋਪਰ ਲੀਗਲ ਪ੍ਰੋਸੈਸ ਹੈ। ਸਪੋਜ਼ ਕੋਈ ਨਾ ਕਲੇਮ ਕਰਦਾ ਹੈ ਤਾਂ ਸਾਰਾ ਡਾਕੂਮੈਂਟ ਵੈਰੀਫਾਈ ਕਰਕੇ ਐਜ਼ ਪਰ ਦੀ ਪ੍ਰੋਸੈਸ ਹੀ ਅਸੀਂ ਉਹਨੂੰ ਹੈਂਡਓਵਰ ਕਰ ਸਕਦੇ ਹਾਂ। ਇਨ ਕੇਸ ਬਹੁਤ ਸਾਰੇ ਕੇਸਿਸ ਦੇ ਵਿੱਚ, ਫੋਰ ਐਗਜ਼ਾਮਪਲ ਮੈਂ ਟੂ ਵੀਲਰਸ ਦੀ ਗੱਲ ਕਰਾਂ ਤਾਂ 207 ਦੇ ਵਿੱਚ ਕਾਫੀ ਗੱਡੀ ਇੰਪਾਊਂਡ ਹੋ ਜਾਂਦੀ ਹੈ, ਹੁਣ ਬਾਅਦ 'ਚ ਕੋਈ ਕਲੇਮ ਨਹੀਂ ਕਰਦਾ ਹੈ, ਜਿਸ ਕਰਕੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਤਾਂ ਉਹਦੇ ਵਾਸਤੇ ਸਾਡੇ ਕੋਲ ਇੱਕ ਨਿਲਾਮੀ ਦਾ ਪ੍ਰੋਸੈਸ ਹੈ, ਬਟ ਉਹ ਥੋੜ੍ਹਾ ਟਾਈਮ ਲੱਗਦਾ ਹੈ because proper channel follow ਕਰਕੇ ਉਹਦੇ ਵਿੱਚ ਸਾਨੂੰ ਪੇਪਰ 'ਚ ਵੀ ਇਸ਼ਤਿਹਾਰ ਦੇਣਾ ਪੈਂਦਾ ਹੈ। ਉਹ ਸਾਰਾ ਪ੍ਰੋਸੈਸ ਫੋਲੋ ਕਰਕੇ ਹੀ ਅਸੀਂ ਨਿਲਾਮੀ ਕਰਾ ਸਕਦੇ ਹਾਂ।
Thank you. ਇਹ ਸੀ ਤੁਹਾਡੇ ਨਾਲ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, Barnala.
ਜ਼ਿਲ੍ਹਾ Barnala ਦੇ ਥਾਣਿਆਂ ਵਿੱਚ ਚਿਰਾਂ ਤੋਂ ਕਬਾੜ ਦਾ ਰੂਪ ਧਾਰਨ ਕਰੀ ਬੈਠੇ ਵਾਹਨਾਂ ਨੂੰ ਲੈ ਕੇ SSP Mohd. Sarfaraz Alam ਵੱਲੋਂ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਉਹਨਾਂ ਦੱਸਿਆ ਕਿ ਜ਼ਿਲ੍ਹੇ ਦੇ ਥਾਣਿਆਂ ਵਿੱਚ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਈ ਲੋਕਾਂ ਦੇ ਵਾਹਨ ਜ਼ਬਤ ਕੀਤੇ ਗਏ ਨੇ, ਜਿਨ੍ਹਾਂ ਨੂੰ ਕਈ ਲੋਕ ਛੁਡਵਾਉਣ ਨਹੀਂ ਆ ਸਕੇ। ਇਸੇ ਦੇ ਚਲਦੇ ਥਾਣਿਆਂ ਵਿੱਚ ਵੱਡੀ ਗਿਣਤੀ ਵਿੱਚ ਵਾਹਨ ਮੌਜੂਦ ਹਨ ਅਤੇ ਕਬਾੜ ਦਾ ਰੂਪ ਧਾਰਨ ਕਰ ਰਹੇ ਨੇ। ਇਸੇ ਦੇ ਸਬੰਧ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਾਨੂੰਨ ਦੇ ਮੁਤਾਬਕ ਵਾਹਨਾਂ ਨੂੰ ਨਿਲਾਮ ਕਰਨ ਦਾ ਪ੍ਰੋਸੈਸ ਸ਼ੁਰੂ ਕਰੇਗੀ। ਕਮੇਟੀ ਆਪਣੇ ਕੰਮ ਵਿੱਚ ਜੁਟ ਗਈ ਹੈ ਤੇ ਜਲਦ ਹੀ ਉਹ ਆਪਣੇ ਕੰਮ ਨੂੰ ਸਿਰੇ ਚੜ੍ਹਾ ਲਵੇਗੀ। ਉਹਨਾਂ ਕਿਹਾ ਕਿ ਕਾਨੂੰਨ ਮੁਤਾਬਕ ਜੋ ਵੀ ਪ੍ਰੋਸੈਸ ਹੈ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਥਾਣਿਆਂ ਵਿੱਚ ਖੜ੍ਹੇ ਵਾਹਨਾਂ ਨੂੰ ਕਾਨੂੰਨ ਮੁਤਾਬਕ ਨਿਲਾਮ ਕੀਤਾ ਜਾਵੇਗਾ।
ਐਸਐਸਪੀ ਸਰਫਰਾਜ਼ ਆਲਮ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ। ਗੱਲ ਕਰਾਂਗੇ ਜਿਹੜੇ ਥਾਣੇ ਵਿੱਚ ਵਾਹਨ ਖੜੇ ਨੇ, ਉਹਨਾਂ ਨੂੰ ਲੈ ਕੇ ਜੋ ਸੁਪਰੀਮ ਕੋਰਟ, ਹਾਈ ਕੋਰਟ ਦੇ ਆਦੇਸ਼ ਆਏ ਨੇ ਡੀਜੀਪੀ ਸਾਹਿਬ ਨੂੰ, ਉਹਦੇ ਨਾਲ ਗੱਲ ਕਰਾਂਗੇ ਸਾਡੇ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਜੀ ਨਾਲ। ਸਰ, Dainik Savera ਦਾ ਆਪਕਾ ਸਵਾਗਤ ਹੈ।
Thank you, thank you Mahmood ਜੀ। ਜਿਹੜਾ ਇਹ ਵਾਹਨ ਥਾਣੇ ਦੇ ਵਿੱਚ ਖੜਾ ਹੁੰਦਾ ਹੈ, ਮਾਨਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਗਾਈਡਲਾਈਨਸ ਹੈ ਕਿ ਇਹਨੂੰ ਪ੍ਰਾਇੋਰਟੀ ਤੇ ਡਿਸਪੋਜ਼ ਆਫ ਕਰਨਾ ਹੁੰਦਾ ਹੈ। ਇਹਦੇ ਤਹਿਤ ਲਾਈਕ ਬਰਨਾਲਾ ਜ਼ਿਲ੍ਹਾ ਦੀ ਜੇ ਮੈਂ ਗੱਲ ਕਰਾਂ ਤਾਂ ਇੱਕ ਆਲਰੇਡੀ ਕਮੇਟੀ ਬਣੀ ਹੋਈ ਹੈ, ਐਸਪੀਡੀ ਉਹਦੇ ਚੇਅਰਮੈਨ ਹੈ ਤੇ ਨਾਲ ਹੀ ਡੀਐਸਪੀਡੀ ਸਾਹਿਬ ਤੇ ਕੰਸਰਨ ਡੀਐਸਪੀ ਇਹਦੇ ਵਿੱਚ ਮੈਂਬਰ ਹੁੰਦੇ ਨੇ। ਸਾਡੀ ਪ੍ਰਾਇੋਰਟੀ ਹੁੰਦੀ ਕਿ ਐਜ਼ ਪਰ ਲਾਅ, ਕਾਨੂੰਨ ਨੂੰ ਫੋਲੋ ਕਰਦੇ ਹੋਏ, ਐਜ਼ ਪਰ ਦੀ ਪ੍ਰੋਸੀਜਰ ਅਸੀਂ ਪ੍ਰਾਇੋਰਟੀ ਤੇ ਜਿਹੜੀ ਗੱਡੀ ਹੈ ਉਹਨਾਂ ਨੂੰ ਡਿਸਪੋਜ਼ ਆਫ ਕਰੇ ਤੇ ਐਕਚੁਅਲ ਜਿਹੜੇ ਮਾਲਿਕ ਉਹਨਾਂ ਨੂੰ ਸਪੁਰਦ ਕਰੀਏ।
जैसे थाने में देखा गया है जी, जिनके केस भी निपट गए, क्या सारा कुछ नहीं हुआ, फिर भी वे खड़े रहते हैं।
ਇਹਦੇ ਵਿੱਚ ਪ੍ਰੋਪਰ ਲੀਗਲ ਪ੍ਰੋਸੈਸ ਹੈ। ਸਪੋਜ਼ ਕੋਈ ਨਾ ਕਲੇਮ ਕਰਦਾ ਹੈ ਤਾਂ ਸਾਰਾ ਡਾਕੂਮੈਂਟ ਵੈਰੀਫਾਈ ਕਰਕੇ ਐਜ਼ ਪਰ ਦੀ ਪ੍ਰੋਸੈਸ ਹੀ ਅਸੀਂ ਉਹਨੂੰ ਹੈਂਡਓਵਰ ਕਰ ਸਕਦੇ ਹਾਂ। ਇਨ ਕੇਸ ਬਹੁਤ ਸਾਰੇ ਕੇਸਿਸ ਦੇ ਵਿੱਚ, ਫੋਰ ਐਗਜ਼ਾਮਪਲ ਮੈਂ ਟੂ ਵੀਲਰਸ ਦੀ ਗੱਲ ਕਰਾਂ ਤਾਂ 207 ਦੇ ਵਿੱਚ ਕਾਫੀ ਗੱਡੀ ਇੰਪਾਊਂਡ ਹੋ ਜਾਂਦੀ ਹੈ, ਹੁਣ ਬਾਅਦ 'ਚ ਕੋਈ ਕਲੇਮ ਨਹੀਂ ਕਰਦਾ ਹੈ, ਜਿਸ ਕਰਕੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਤਾਂ ਉਹਦੇ ਵਾਸਤੇ ਸਾਡੇ ਕੋਲ ਇੱਕ ਨਿਲਾਮੀ ਦਾ ਪ੍ਰੋਸੈਸ ਹੈ, ਬਟ ਉਹ ਥੋੜ੍ਹਾ ਟਾਈਮ ਲੱਗਦਾ ਹੈ because proper channel follow ਕਰਕੇ ਉਹਦੇ ਵਿੱਚ ਸਾਨੂੰ ਪੇਪਰ 'ਚ ਵੀ ਇਸ਼ਤਿਹਾਰ ਦੇਣਾ ਪੈਂਦਾ ਹੈ। ਉਹ ਸਾਰਾ ਪ੍ਰੋਸੈਸ ਫੋਲੋ ਕਰਕੇ ਹੀ ਅਸੀਂ ਨਿਲਾਮੀ ਕਰਾ ਸਕਦੇ ਹਾਂ।
Thank you. ਇਹ ਸੀ ਤੁਹਾਡੇ ਨਾਲ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, ਬਰਨਾਲਾ।